ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਟਾਊਨ ਹਾਲ ਤੋਂ ਜਲਿਆਂਵਾਲਾ ਬਾਗ ਤੱਕ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਕਿਹਾ ਕਿ ਇਹ ਘਟਨਾ ਬਹੁਤ ਨਿੰਦਣਯੋਗ ਹੈ ਅਤੇ ਕੇਂਦਰ ਸਰਕਾਰ ਨੂੰ ਇਸ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ ਅਤੇ ਕਾਂਗਰਸ ਪਾਰਟੀ ਇਸ ਫੈਸਲੇ ਵਿੱਚ ਕੇਂਦਰ ਸਰਕਾਰ ਦੇ ਨਾਲ ਹੈ। ਇਸ ਮੌਕੇ ਸਾਬਕਾ ਡਿਪਟੀ ਮੇਅਰ ਯੂਨਸ ਕੁਮਾਰ, ਬਲਬੀਰ ਸਿੰਘ ਬੱਬੀ ਪਹਿਲਵਾਨ, ਸਾਬਕਾ ਏਡੀਸੀ ਰਾਕੇਸ਼ ਕੁਮਾਰ, ਕੌਂਸਲਰ ਵਿਕਾਸ ਸੋਨੀ, ਕੌਂਸਲਰ ਨਰਿੰਦਰ ਸਿੰਘ ਤੰਗ, ਸਾਬਕਾ ਕੌਂਸਲਰ ਨੀਨਾ ਚੋਪੜਾ, ਸਰਬਜੀਤ ਸਿੰਘ ਲਾਟੀ, ਮਹੇਸ਼ ਖੰਨਾ, ਸੁਨੀਲ ਕੌਂਟੀ, ਇਕਬਾਲ ਸਿੰਘ ਸ਼ੈਰੀ ਸਮੇਤ ਕਈ ਕਾਂਗਰਸੀ ਆਗੂ ਅਤੇ ਵਰਕਰ ਮੌਜੂਦ ਸਨ।
ਪਾਕਿਸਤਾਨ ਮੁਰਦਾਬਾਦ!
ਕਾਂਗਰਸ ਪਾਰਟੀ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਕੈਂਡਲ ਮਾਰਚ ਜਿਹੜਾ ਡਾਕਟਰ ਭੀਮ ਰਾਓ ਜੀ ਦੇ ਬੁੱਤ ਤੋਂ ਲੈ ਕੇ ਜਲਿਆਂਵਾਲ ਦੀ ਜਲਿਆਂਵਾਲੇ ਬਾਗ ਦੀ ਸ਼ਹੀਦਾਂ ਦੀ ਧਰਤੀ ਤੱਕ ਕੈਂਡਲ ਮਾਰਚ ਅੱਜ ਅਸੀਂ ਕੀਤਾ। ਸੋ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਜਿਹੜੇ ਸ਼ਹੀਦ ਹੋਏ ਨੇ ਪਹਿਲਗਾਮ 'ਚ, ਉਹਨਾਂ ਨੂੰ ਅੱਜ ਅਸੀਂ ਸ਼ਰਧਾਂਜਲੀ ਜਿਹੜੀ ਆ ਉਹ ਭੇਟ ਕੀਤੀ ਹੈ। ਔਰ ਅੱਤਵਾਦ ਦੇ ਖਿਲਾਫ ਤੁਸੀਂ ਵੇਖੋ ਕਿੰਨਾ ਜੋਸ਼ ਆ ਸਾਡੇ ਵਰਕਰਾਂ 'ਚ, ਕਿੰਨੇ ਲੋਕਾਂ 'ਚ ਜੋਸ਼ ਹੈ, ਪਰ ਜੋ ਸਰਕਾਰ ਫੈਸਲਾ ਕਰੇਗੀ ਸਾਰਾ ਹਿੰਦੁਸਤਾਨ ਹੀ ਨਾਲ। ਸਰਬ ਪਾਰਟੀ ਮੀਟਿੰਗ ਬੁਲਾਈ ਹੈ, ਜੋ ਦੇਸ਼ ਦੇ ਹਿੱਤ ਲਈ, ਦੇਸ਼ ਦੀ ਏਕਤਾ ਦੇ ਅਖੰਡਤਾ ਲਈ ਫੈਸਲਾ ਹੋਏਗਾ, ਕਾਂਗਰਸ ਪਾਰਟੀ ਨਾਲ ਹੈ। ਵੇਖੋ, ਜੇ ਜੋ ਵੀ ਸੈਂਟਰ ਦੀ ਸਰਕਾਰ ਕਰੇਗੀ, ਕਿਉਂਕਿ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਸਵਾਲ ਹੈ, ਇਹਦੇ ਵਾਸਤੇ ਕਾਂਗਰਸ ਪਾਰਟੀ ਜਿਹੜੀ ਹੈ ਸਰਕਾਰ ਦੇ ਨਾਲ ਹੈ।